ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਪਹਿਲੇ ਤੇ ਆਪਾਂ ਦੋਸਤਾਂ ਕੋਲੋਂ ਮਾਜ਼ਰਤ ਕਰਨੇ ਆਂ ਕਿ ਅਸੀਂ ਕਾਫੀ ਦਿਨ ਉਹਨਾਂ ਦੀ ਖਿਦਮਤ 'ਚ ਹਾਜ਼ਰ ਨਹੀਂ ਹੋ ਸਕੇ। ਤਕਰੀਬਨ 15-20 ਦਿਨ ਬਾਅਦ।
ਅੱਜ 20 ਦਿਨ ਹੋ ਗਏ।
ਹਾਂ, ਤਕਰੀਬਨ 20-22 ਦਿਨ ਬਾਅਦ ਅਸੀਂ ਵੀਡੀਓ ਬਣਾਉਣ ਲੱਗੇ ਆਂ ਤੇ ਉਹਦੇ ਵਾਸਤੇ
ਕਾਫੀ ਜ਼ਿਆਦਾ ਮਸਰੂਫੀਅਤ ਸੀ ਤੇ ਤੁਹਾਨੂੰ ਪਤਾ ਦੋਸਤ, ਬਿਜਾਈ ਚੱਲਦੀ ਪਈ ਏ, ਕਣਕਾਂ ਨੂੰ ਬੀਜਦੇ ਪਏ ਸੀ।
ਜ਼ਿਮੀਂਦਾਰ ਜਿਹੜੇ ਲੋਕ ਨੇ ਉਹ ਤੇ ਜਾਣਦੇ ਨੇ ਕਿ ਬਈ ਅੱਜ ਕੱਲ੍ਹ ਥੋੜ੍ਹਾ ਬਹੁਤ ਬਿਜਾਈ ਬਜੂਈ ਹੁੰਦੀ ਏ ਤੇ ਫਿਰ ਥੋੜ੍ਹਾ ਬਹੁਤ ਅਸੀਂ ਉੱਥੇ ਮਸਰੂਫ ਸੀ ਤੇ ਨਹੀਂ ਆ ਸਕੇ। ਅੱਜ ਜ਼ਕਰੀਆ ਫਿਰ ਆਪਾਂ ਵੀਡੀਓ ਲੈ ਕੇ ਆਏ ਆਂ, ਭਾਈ ਲਖਵਿੰਦਰ ਸਿੰਘ ਜੀ ਨੇ, ਉਹਨਾਂ ਦੀ ਵੀਡੀਓ ਏ ਤੇ ਵੀਡੀਓ ਦਾ ਟਾਈਟਲ ਏ ਕਿ Sri Ram Vs Sikhism, ਕਿ ਬਈ ਸਿੱਖਇਜ਼ਮ ਦੇ ਜਿਹੜੇ ਲੋਕ ਨੇ ਉਹ ਸ੍ਰੀ ਰਾਮ ਦੇ ਬਾਰੇ ਉਹਨਾਂ ਦਾ ਕੀ ਖਿਆਲ ਏ।
ਸਹੀ ਹੋ ਗਿਆ।
ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਆਂ।
ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਜਿੰਨੇ ਵੀ ਸਾਡੇ ਵੀਰ ਨੇ, ਉਹਨਾਂ ਸਾਰਿਆਂ ਵੀਰਾਂ ਨੂੰ lakhwinder singh gambhir ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਿੱਖ ਧਰਮ ਦੇ ਉੱਤੇ ਨਿਤ ਪ੍ਰਤੀ ਦਿਨ ਕੋਈ ਨਾ ਕੋਈ ਹਮਲਾ ਹੁੰਦਾ ਰਹਿੰਦਾ ਹੈ ਔਰ ਅਸੀਂ ਇਹ ਸਾਰੇ ਜਾਣਦੇ ਹਾਂ ਕਿ ਜਿਵੇਂ ਇੱਕ ਮੁੱਠੀ ਚੁੱਕੀਏ ਦੂਜੀ ਤਿਆਰ, ਅਸੀਂ ਇੱਕ ਮਸਲੇ ਨੂੰ ਸੁਲਝਾਉਂਦੇ ਹਾਂ ਤੇ ਦੂਜਾ ਕੋਈ ਮਸਲਾ ਸਾਡੇ ਮੂਹਰੇ ਆ ਕੇ ਖੜ੍ਹਾ ਹੋ ਜਾਂਦਾ ਹੈ। ਨਿਤ ਪ੍ਰਤੀ ਦਿਨ ਸਿੱਖ ਕੌਮ ਦੇ ਉੱਤੇ ਹਮਲੇ ਹੁੰਦੇ ਨੇ, ਨਿਤ ਪ੍ਰਤੀ ਦਿਨ ਕੋਈ ਨਾ ਕੋਈ ਮੁੱਦਾ ਸਿੱਖ ਕੌਮ ਦੇ ਵਾਸਤੇ ਦੁਨੀਆ ਦੇ ਲੋਕ ਖੜ੍ਹਾ ਕਰੀ ਰੱਖਦੇ ਨੇ। ਸਿੱਖ ਕੌਮ ਦੇ ਵਾਸਤੇ ਕਦੇ ਕੋਈ ਸਰਦਰਦੀ ਬਣ ਜਾਂਦਾ ਹੈ, ਕਦੇ ਕੋਈ ਸਰਦਰਦੀ ਬਣ ਜਾਂਦਾ ਹੈ। ਅਜੋਕੇ ਸਮੇਂ ਦੇ ਵਿੱਚ RSS ਦਾ ਸਿੱਖ ਕੌਮ ਦੇ ਉੱਤੇ ਲਗਾਤਾਰ ਪ੍ਰਭਾਵ ਪੈ ਰਿਹਾ ਹੈ। RSS ਸਿੱਖ ਕੌਮ ਦੇ ਉੱਤੇ ਆਪਣਾ ਜ਼ੋਰ ਪਾ ਰਹੀ ਹੈ ਤੇ ਉਹ ਆਪਣਾ ਬ੍ਰਾਹਮਣਵਾਦ ਸਿੱਖ ਕੌਮ ਦੇ ਉੱਤੇ ਥੋਪਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹਦੇ ਜ਼ਰੀਏ ਉਹਨਾਂ ਦੀ ਇੱਕ ਨਿਊ ਅਪਡੇਟ ਸਾਡੇ ਸਾਹਮਣੇ ਆਈ, ਜਦੋਂ ਉਹਨਾਂ ਨੇ ਆਪਣੀ ਅਪਡੇਟ ਦੇ ਵਿੱਚ ਆਖਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਿੱਖਾਂ ਦਾ ਧਰਮ ਗ੍ਰੰਥ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਤਕਰੀਬਨ 5500 ਵਾਰ, ਭਾਵ 5500 ਵਾਰ ਰਾਮਚੰਦਰ ਦਾ ਨਾਮ ਆਇਆ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਿੱਖਾਂ ਦਾ ਧਰਮ ਗ੍ਰੰਥ ਹੈ, ਉਹਦੇ ਵਿੱਚ ਰਾਮਚੰਦਰ ਦੀ ਵਡਿਆਈ ਕੀਤੀ ਹੈ, ਉਸਤਤ ਕੀਤੀ ਹੈ। ਮੈਂ ਪਿਛਲੇ ਦਿਨੀਂ ਅਖਬਾਰ ਦੇ ਵਿੱਚ ਇੱਕ ਪੋਸਟ ਪੜ੍ਹੀ, ਜਿਹਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਵੀ ਆਖ ਦਿੱਤਾ ਕਿ ਸਿੱਖਾਂ ਦਾ ਜਿਹੜਾ DNA ਹੈ, ਉਹਦੇ ਵਿੱਚ ਰਾਮਚੰਦਰ ਜੀ ਮੌਜੂਦ ਨੇ, ਭਾਵ ਸਿੱਖਾਂ ਦੇ DNA ਦੇ ਵਿੱਚ ਰਾਮਚੰਦਰ ਵਸਦਾ ਹੈ। ਇਹ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੇ ਨੇ, ਉਹ ਵੀ ਰਾਮਚੰਦਰ ਦੀ ਕੁਲ ਦੇ ਵਿੱਚੋਂ ਪੈਦਾ ਹੋਏ ਨੇ। ਇਸ ਕਰਕੇ ਸਿੱਖ ਕੋਈ ਵੱਖਰੇ ਨਹੀਂ। ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜ਼ਰੀਏ ਰੋਜ਼ ਰਾਮ ਦੀ ਪੂਜਾ ਕਰਦੇ ਨੇ, ਰਾਮ ਨੂੰ ਧਿਆਉਂਦੇ ਨੇ, ਰਾਮ ਨੂੰ ਜਪਦੇ ਨੇ।
ਗੁਰਮੁਖ ਪਿਆਰੇ, ਮੈਂ ਬਹੁਤੀ ਵੱਡੀ ਵੀਡੀਓ ਨਾ ਬਣਾਵਾਂ, ਇਸ ਕਰਕੇ ਮੈਂ ਸ਼ਾਰਟ ਰੂਪ ਦੇ ਵਿੱਚ ਦੱਸ ਦਵਾਂ ਕਿ ਸਿੱਖ ਅਵਤਾਰਵਾਦ ਦੇ ਵਿੱਚ ਯਕੀਨ ਨਹੀਂ ਰੱਖਦੇ। ਗੁਰਬਾਣੀ ਅਵਤਾਰਵਾਦ ਦੇ ਵਿੱਚ ਯਕੀਨ ਨਹੀਂ ਰੱਖਦੀ, ਕਿਉਂਕਿ ਗੁਰਬਾਣੀ ਨੇ ਆਖਿਆ ਹੈ ਕਿ ਦੇਵੀ ਦੇਵਾ ਮੂਲ ਹੈ ਮਾਇਆ। ਇਥੋਂ ਤੱਕ ਗੁਰਬਾਣੀ ਕਹਿੰਦੀ ਹੈ ਕਿ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ, ਕਿਉਂਕਿ ਹਿੰਦੂਵਾਦ, ਬ੍ਰਾਹਮਣਵਾਦ ਰਾਮਚੰਦਰ ਨੂੰ ਭਗਵਾਨ ਦਾ ਨਾਮ ਦਿੰਦਾ ਹੈ। ਭਗਵਾਨ ਸਿੱਖ ਕੌਮ ਦੇ ਵਿੱਚ ਕਿਹਨੂੰ ਮੰਨਿਆ ਜਾਂਦਾ ਹੈ? ਕਿਸੇ ਵੀ ਗੁਰੂ ਸਾਹਿਬਾਨ ਨੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਇੱਕ ਵੀ ਗੁਰੂ ਸਾਹਿਬਾਨ ਨੇ ਆਪਣੇ ਨਾਮ ਦੇ ਮੂਹਰੇ ਭਗਵਾਨ ਸ਼ਬਦ ਨਹੀਂ ਲਾਇਆ, ਕਿਉਂਕਿ ਉਹ ਖੁਦ ਨੂੰ ਭਗਵਾਨ ਨਹੀਂ ਕਹਿੰਦੇ ਰਹੇ, ਖੁਦ ਨੂੰ ਪਰਮਾਤਮਾ ਦਾ ਸੇਵਕ, ਪਰਮਾਤਮਾ ਦਾ ਜਨ, ਰੱਬ ਦੇ ਘਰ ਦਾ ਗਵੱਈਆ। ਇੱਥੋਂ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੀ ਅਰਦਾਸ ਬੇਨਤੀ ਕਰਦਿਆਂ ਖੁਦ ਨੂੰ ਰੱਬ ਦੇ ਘਰ ਦਾ ਕੂਕਰ ਵੀ ਕਹਿ ਦਿੰਦੇ ਨੇ, ਰੱਬ ਦੇ ਘਰ ਦਾ ਗੁਲਾਮ ਵੀ ਕਹਿ ਦਿੰਦੇ ਨੇ। ਤੇ ਇੱਥੋਂ ਤੱਕ ਮੈਂ ਕਹਿ ਦਵਾਂ ਕਿ ਸਿੱਖ ਕੌਮ ਇਹ ਯਕੀਨ ਰੱਖਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਯਕੀਨ ਰੱਖਦੀ ਹੈ ਕਿ ਪਰਮਾਤਮਾ ਆਪ ਅਵਤਾਰ ਲੈ ਕੇ ਨਹੀਂ ਆਉਂਦਾ, ਮਨੁੱਖ ਦੇ ਰੂਪ ਦੇ ਵਿੱਚ ਪਰਮਾਤਮਾ ਇਸ ਧਰਤੀ ਦੇ ਉੱਤੇ ਨਹੀਂ ਆਉਂਦਾ। ਤੇ ਗੁਰੂ ਸਾਹਿਬ ਦੀ ਆਪਣੀ ਪਾਵਨ ਬਾਣੀ ਵਿੱਚ ਕਹਿੰਦੇ ਨੇ, ਮਹਾਰਾਜ ਕਹਿੰਦੇ ਨੇ, ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਕਹਿੰਦੇ ਉਹ ਮੂੰਹ ਸੜ ਜਾਏ ਜਿਹੜਾ ਮੂੰਹ ਇਹ ਸ਼ਬਦ ਵਰਤਦਾ ਹੈ ਕਿ ਪਰਮਾਤਮਾ ਜੂਨ ਲੈ ਕੇ ਇਸ ਦੁਨੀਆ ਦੇ ਵਿੱਚ ਆਇਆ ਹੈ। ਹੁਣ ਅਸੀਂ ਥੋੜ੍ਹਾ ਜਿਹਾ ਗੁਰਬਾਣੀ ਦੇ ਮੁਤਾਬਕ ਪਹਿਲਾਂ ਵਿਚਾਰੀਏ ਕਿ ਕੀ ਰਾਮਚੰਦਰ ਦੀ ਪੂਜਾ ਦਾ ਵਿਧਾਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ? ਕੀ ਵਾਕਈ ਗੁਰਬਾਣੀ ਰਾਮਚੰਦਰ ਦੀ ਗੱਲ ਕਰਦੀ ਹੈ? ਪਹਿਲਾਂ ਮੈਂ ਅਧਿਆਏ ਆਰੰਭ ਕਰਨ ਤੋਂ ਪਹਿਲਾਂ ਇੱਕ ਗੱਲ ਦੱਸ ਦਵਾਂ ਕਿ ਜਿਵੇਂ ਹਿੰਦੂ ਧਰਮ ਦਾ ਲੋਗੋ ਹੈ ਓਮ, ਇਸੇ ਤਰ੍ਹਾਂ ਸਿੱਖ ਕੌਮ ਦਾ ਇੱਕ ਸਰਵ ਸਿਧਾਂਤ ਹੈ, ਸਰਬ ਪੱਖੀ ਸਿਧਾਂਤ ਹੈ ਇੱਕ ਓੰਕਾਰ। ਓਮ ਤਿੰਨਾਂ ਦੇਵਤਿਆਂ ਦੀ ਗੱਲ ਕਰਦਾ ਹੈ। ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਕਿਉਂ ਲਿਖਿਆ ਸੀ, ਇਹਦੀ ਬੈਕਗ੍ਰਾਉਂਡ ਕੀ ਸੀ, ਥੋੜ੍ਹਾ ਜਿਹਾ ਝਾਤ ਮਾਰਿਓ ਕਿ ਓਮ ਤਿੰਨਾਂ ਦੇਵਤਿਆਂ ਦੀ ਗੱਲ ਕਰਦਾ ਹੈ, ਬ੍ਰਹਮਾ, ਵਿਸ਼ਨ, ਮਹਾਦੇਵ। ਕਿ ਬ੍ਰਹਮਾ ਨੇ ਦੁਨੀਆ ਪੈਦਾ ਕੀਤੀ, ਵਿਸ਼ਨੂੰ ਰਿਜ਼ਕ ਦਿੰਦਾ ਹੈ, ਮਹਾਦੇਵ ਭਾਵ ਸ਼ਿਵ ਜਿਹੜਾ ਹੈ ਮੌਤ ਦਾ ਦਰਬਾਰ ਸਜਾਉਂਦਾ ਹੈ। ਗੁਰਬਾਣੀ ਨੇ ਜਦੋਂ ਇੱਕ ਓੰਕਾਰ ਦੀ ਗੱਲ ਕੀਤੀ ਤੇ ਇੱਕ ਓੰਕਾਰ ਦੇ ਜ਼ਰੀਏ ਸਤਿਗੁਰੂ ਨੇ ਕਹਿ ਦਿੱਤਾ ਪ੍ਰਮਾਤਮਾ ਇੱਕ ਹੈ, ਉਹ ਅਦੁੱਤੀ ਹੈ, ਉਹਦੇ ਵਰਗਾ ਹੋਰ ਕੋਈ ਨਹੀਂ, ਸਾਰੇ ਸੰਸਾਰ ਵਿੱਚ ਉਹ ਵਿਆਪਕ ਹੈ, ਪੂਰੀ ਦੁਨੀਆ ਨੂੰ ਉਹੀ ਚਲਾਉਂਦਾ ਹੈ ਤੇ ਇੱਕ ਰਸ ਸਭਨਾਂ ਦੇ ਵਿੱਚ ਵਸਦਾ ਹੈ, ਉਹ ਜਾਤ ਪਾਤ ਊਚ ਨੀਚ ਨਹੀਂ ਦੇਖਦਾ। ਦੁਨੀਆ ਉਸ ਪਰਮਾਤਮਾ ਨੇ ਪੈਦਾ ਕੀਤੀ, ਉਹ ਕਰਤਾ ਪੁਰਖ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਓੰਕਾਰ ਲਿਖ ਕੇ ਇਹ ਵੀ ਸਿੱਧ ਕਰ ਦਿੱਤਾ ਕਿ ਮੈਂ ਨਹੀਂ ਮੰਨਦਾ ਕਿ ਬ੍ਰਹਮਾ ਨੇ ਦੁਨੀਆ ਪੈਦਾ ਕੀਤੀ, ਮੈਂ ਨਹੀਂ ਮੰਨਦਾ ਕਿ ਵਿਸ਼ਨੂੰ ਰਿਜ਼ਕ ਦੇ ਰਿਹਾ ਹੈ, ਮੈਂ ਨਹੀਂ ਮੰਨਦਾ ਕਿ ਸ਼ਿਵ ਮੌਤ ਦਾ ਦਰਬਾਰ ਲਗਾਉਂਦਾ ਹੈ। ਸਤਿਗੁਰੂ ਨੇ ਕਿਹਾ, ਕਹਿੰਦੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਣ। ਮਹਾਰਾਜ ਕਹਿੰਦੇ ਬ੍ਰਾਹਮਣ ਦਾ ਸਿਧਾਂਤ ਇਹ ਹੈ ਕਿ ਮਾਇਆ ਤੋਂ ਤਿੰਨ ਦੇਵਤੇ ਪੈਦਾ ਹੋਏ, ਬ੍ਰਹਮਾ, ਸੰਸਾਰੀ, ਤੇ ਵਿਸ਼ਨੂੰ ਭੰਡਾਰੀ ਤੇ ਸ਼ਿਵ ਲਾਏ ਦੀਬਾਣ। ਇਹ ਤਿੰਨੇ ਦੇਵਤੇ ਪੈਦਾ ਕੀਤੇ, ਇਹਨਾਂ ਨੂੰ ਡਿਪਾਰਟਮੈਂਟ ਦਿੱਤੇ, ਇੱਕ ਦੁਨੀਆ ਬਣਾਏਗਾ, ਦੂਜਾ ਰਿਜ਼ਕ ਦੇਗਾ, ਤੀਜਾ ਮੌਤ ਦਾ ਦਰਬਾਰ ਲਗਾਏਗਾ। ਤੇ ਮਹਾਰਾਜ ਕਹਿੰਦੇ ਰੱਬ ਨੂੰ ਛੈਣਾ ਫੜਾ ਕੇ ਵਿਹਲਾ ਬਿਠਾ ਦਿੱਤਾ ਬ੍ਰਾਹਮਣਵਾਦ ਨੇ, ਕਿਉਂਕਿ ਬ੍ਰਾਹਮਣਵਾਦ ਰੱਬ ਦੀ ਗੱਲ ਨਹੀਂ ਕਰਦਾ, ਉਹ ਕੁਦਰਤ ਦੀ ਗੱਲ ਕਰਦਾ, ਦੇਵਤਿਆਂ ਦੀ ਗੱਲ ਕਰਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਨਹੀਂ ਮੰਨਦਾ, ਮੈਂ ਕਹਿੰਦਾ ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫਰਮਾਨ। ਕਹਿੰਦੇ ਮੈਂ ਮੰਨਦਾ ਹਾਂ ਕਿ ਜਿਵੇਂ ਪ੍ਰਮਾਤਮਾ ਚਾਹੁੰਦਾ ਹੈ ਦੁਨੀਆ ਉਦਾਂ ਤੁਰਦੀ, ਜਿਵੇਂ ਪ੍ਰਮਾਤਮਾ ਚਾਹੁੰਦਾ ਹੈ ਸੰਸਾਰ ਤਿਵੇਂ ਚੱਲ ਰਿਹਾ ਹੈ, ਤੇ ਕਿਸੇ ਵੀ ਦੇਵੀ ਦੇਵਤੇ ਦੇ ਹੱਥ ਵਿੱਚ ਕੁਝ ਵੀ ਨਹੀਂ ਕਿ ਉਹ ਸੰਸਾਰ ਨੂੰ ਚਲਾ ਸਕੇ। ਹੁਣ ਇੱਕ ਓੰਕਾਰ ਦੇ ਜ਼ਰੀਏ ਸਤਿਗੁਰੂ ਜੀ ਨੇ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਤਿੰਨਾਂ ਨੂੰ ਕੰਡੈਮ ਕਰ ਦਿੱਤਾ ਕਿ ਮੈਂ ਨਹੀਂ ਮੰਨਦਾ। ਹੁਣ ਆਜੋ ਅਸੀਂ ਰਾਮਚੰਦਰ ਜੀ ਦੀ ਗੱਲ ਕਰਦੇ ਹਾਂ। ਹਿੰਦੂ ਧਰਮ ਉਹਨੂੰ ਭਗਵਾਨ ਕਹੇ, ਹਿੰਦੂ ਧਰਮ ਉਹਨੂੰ ਸ੍ਰਿਸ਼ਟੀ ਦਾ ਕਰਤਾ ਕਹੇ, ਹਿੰਦੂ ਧਰਮ ਜੋ ਮਰਜ਼ੀ ਕਹੇ, ਸਾਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਅਸੀਂ ਉਹਨਾਂ ਦੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦਿੰਦੇ। ਉਹ ਲੱਤਾਂ ਸਾਡੇ ਧਰਮ ਦੇ ਵਿੱਚ ਫਸਾਉਂਦੇ ਨੇ, ਇਸ ਕਰਕੇ ਸਾਨੂੰ ਬੋਲਣ ਤੇ ਮਜਬੂਰ ਹੋਣਾ ਪੈਂਦਾ ਹੈ। ਗੁਰਮੁਖ ਮੈਂ ਕਹਿ ਦਵਾਂ ਕਿ ਇੱਕ ਓੰਕਾਰ ਵਿਸ਼ਨੂੰ ਨੂੰ ਕੰਡੈਮ ਕਰਦਾ ਹੈ, ਇੱਕ ਓੰਕਾਰ ਕਹਿੰਦਾ ਮੈਂ ਨਹੀਂ ਮੰਨਦਾ। ਹੁਣ ਰਾਮਚੰਦਰ ਜੀ ਵਿਸ਼ਨੂੰ ਦੇ ਅਵਤਾਰ ਹੈ, ਕਿਉਂਕਿ ਰਾਮਚੰਦਰ ਵਿਸ਼ਨੂੰ ਦੇ ਅਵਤਾਰ ਹੈ, ਤੇ ਵਿਸ਼ਨੂੰ ਦੇ ਜਿਹੜੇ ਅਵਤਾਰ ਰਾਮਚੰਦਰ ਜੀ ਹੈ, ਫਿਰ ਗੁਰਬਾਣੀ ਉਹਨਾਂ ਨੂੰ ਕਿੱਦਾਂ ਮੰਨ ਲਏਗੀ? ਜਦ ਕਿ ਗੁਰਬਾਣੀ ਵਿਸ਼ਨੂੰ ਨੂੰ ਕੰਡੈਮ ਕਰ ਰਹੀ ਹੈ ਤੇ ਵਿਸ਼ਨੂੰ ਵਿੱਚੋਂ ਪੈਦਾ ਹੋਇਆ ਰਾਮਚੰਦਰ ਜਿਹੜਾ ਹੈ ਉਹਨੂੰ ਗੁਰਬਾਣੀ ਕਿੱਦਾਂ ਮੰਨ ਲਏਗੀ? ਜਿਹੜੇ ਰਾਮਚੰਦਰ ਜੀ ਦਸ਼ਰਥ ਦੇ ਪੁੱਤਰ ਨੇ, ਜਿਹੜੇ ਰਾਮਚੰਦਰ ਜੀ ਸੀਤਾ ਦੇ ਪਤੀ ਨੇ, ਜਿਹੜੇ ਰਾਮਚੰਦਰ ਜੀ ਲਵ ਕੁਸ਼ ਦੇ ਪਿਤਾ ਨੇ, ਉਸ ਇਨਸਾਨ ਨੂੰ ਗੁਰਬਾਣੀ ਨੇ ਨਹੀਂ ਪ੍ਰਵਾਨ ਕੀਤਾ ਹੈ। ਇੱਕ ਮੈਂ ਹੋਰ ਗੱਲ ਕਹਿ ਦਵਾਂ ਗੁਰਬਾਣੀ ਦੀ ਤੁਕਾਂ ਦੇਣ ਤੋਂ ਪਹਿਲਾਂ ਕਿ ਗੁਰਬਾਣੀ ਕਿਉਂ ਨਹੀਂ ਪ੍ਰਵਾਨ ਕਰਦੀ, ਗੁਰਬਾਣੀ ਨੇ ਕਿਉਂ ਨਹੀਂ ਉਸ ਨੂੰ ਭਗਵਾਨ ਮੰਨਿਆ? ਕਿਉਂ? ਕਿਉਂਕਿ ਗੁਰਬਾਣੀ ਦੇ ਮੁਤਾਬਕ ਰਾਮਚੰਦਰ ਜੀ ਦੇ ਵਿੱਚ ਬਹੁਤ ਕਮੀਆਂ ਸਨ ਗੁਰਬਾਣੀ ਮੁਤਾਬਕ। ਦੇਖੋ, ਅਸੀਂ ਜਦੋਂ ਉਹਨਾਂ ਦਾ ਇਤਿਹਾਸ ਪੜ੍ਹਦੇ ਹਾਂ ਨਾ ਰਾਮਚੰਦਰ ਜੀ ਦਾ, ਤੇ ਉਹਨਾਂ ਦੇ ਲਿਖੇ ਗ੍ਰੰਥਾਂ ਦੇ ਮੁਤਾਬਕ ਰਾਮਚੰਦਰ ਜੀ ਇੱਕ ਧੋਬੀ ਦੇ ਕਹੇ ਮੁਤਾਬਕ ਆਪਣੀ ਪਤਨੀ ਨੂੰ, ਜਿਹੜੀ ਕਿ ਉਸ ਟਾਈਮ ਗਰਭਵਤੀ ਸੀ, ਉਹਨੂੰ ਜੰਗਲਾਂ ਦੇ ਵਿੱਚ ਧੱਕ ਦਿੰਦੇ ਨੇ। ਕੀ ਇਹ ਇਨਸਾਫ ਸੀ? ਕਿ ਰਾਮਚੰਦਰ ਜੀ ਜੇਕਰ ਭਗਵਾਨ ਸਨ ਤੇ ਉਹ ਇੰਨਾ ਨਹੀਂ ਜਾਣ ਸਕੇ ਕਿ ਮੇਰੀ ਪਤਨੀ ਅਸ਼ੋਹ ਹੈ ਤੇ ਉਹਦਾ ਕਰੈਕਟਰ ਬਿਲਕੁਲ ਸਾਫ਼ ਸੁਥਰਾ ਹੈ, ਤੇ ਉਹ ਸ਼ੱਕ ਕਰਕੇ ਬੈਠ ਗਏ। ਤੇ ਰਾਮਚੰਦਰ ਜੀ ਨੇ ਜਦ ਕਿ ਅਗਨੀ ਪ੍ਰੀਖਿਆ ਵੀ ਲਈ, ਜਦ ਕਿ ਰਾਮ ਨੂੰ ਵੀ ਅਗਨੀ ਪ੍ਰੀਖਿਆ ਦੇਣੀ ਚਾਹੀਦੀ ਸੀ। ਇਹ ਓਸ਼ੋ ਨੇ ਕਿਹਾ ਇੱਕ ਜਗ੍ਹਾ ਤੇ ਕਿ ਰਾਮ ਨੂੰ ਵੀ ਅਗਨੀ ਪ੍ਰੀਖਿਆ ਦੇਣੀ ਚਾਹੀਦੀ ਸੀ, ਜਦ ਕਿ ਰਾਮ ਜੀ ਨੇ ਅਗਨੀ ਪ੍ਰੀਖਿਆ ਕੇਵਲ ਸੀਤਾ ਮਾਤਾ ਦੀ ਲਈ। ਸੀਤਾ ਨੂੰ ਘਰੋਂ ਫੇਰ ਵੀ ਕੱਢ ਦਿੱਤਾ ਗਿਆ, ਰਾਮਚੰਦਰ ਜੀ ਫੇਰ ਵੀ ਭਗਵਾਨ ਦੇ ਭਗਵਾਨ। ਰਾਮਚੰਦਰ ਜੀ ਜਾਤ ਪਾਤ ਨੂੰ ਮੰਨਦੇ ਸਨ। ਸ਼ੰਬੁਕ ਦਾ ਕਤਲ ਕੇਵਲ ਇਸ ਕਰਕੇ ਕਰਦੇ ਨੇ ਕਿ ਸ਼ੰਬੁਕ ਨੀਵੀਂ ਜਾਤ ਦੇ ਵਿੱਚ ਪੈਦਾ ਹੋਇਆ ਤੇ ਨੀਵੀਂ ਜਾਤ ਵਿੱਚ ਪੈਦਾ ਹੋਣ ਵਾਲੇ ਬੰਦੇ ਨੂੰ ਅਧਿਕਾਰ ਨਹੀਂ ਕਿ ਉਹ ਪ੍ਰਮਾਤਮਾ ਦਾ ਨਾਮ ਜਪੇ, ਇਸ ਕਰਕੇ ਉਹਨੂੰ ਕਤਲ ਕਰ ਦਿੰਦੇ ਨੇ, ਸ਼ੰਬੁਕ ਦਾ ਕਤਲ ਕਰ ਦਿੰਦੇ ਨੇ ਰਾਮਚੰਦਰ ਜੀ।
ਫਿਰ ਗੁਰਬਾਣੀ ਦੇ ਵਿੱਚ ਰਾਮਚੰਦਰ ਜੀ ਦੇ ਬਾਰੇ ਹੋਰ ਕੀ ਕੀ ਆਖਿਆ ਗਿਆ, ਆਓ ਥੋੜਾ ਜਿਹਾ ਆਪਾਂ ਗੁਰਬਾਣੀ ਵਿੱਚੋਂ ਵਿਚਾਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਆਸਾ ਦੀ ਵਾਰ ਵਿੱਚ ਇੱਕ ਸ਼ਬਦ ਲਿਖਦੇ ਨੇ, ਕਹਿੰਦੇ ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ RAM ਰਵਾਲ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੇ ਨਾਨਕ, ਇੱਕ ਓੰਕਾਰ, ਇੱਕ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ, ਉਹੀ ਭੈ ਰਹਿਤ ਹੈ, ਉਹਨੂੰ ਕਦੀ ਕਿਸੇ ਦਾ ਡਰ ਨਹੀਂ। ਉਹ ਨਿਰੰਕਾਰ ਹੈ। ਨਿਰੰਕਾਰ ਦਾ ਮਤਲਬ ਆਕਾਰ ਰਹਿਤ ਹੈ, ਉਹ ਸਰੀਰ ਦੇ ਵਿੱਚ ਨਹੀਂ ਆਉਂਦਾ। ਜਿਹੜਾ ਪ੍ਰਮਾਤਮਾ ਸਰੀਰ ਵਿੱਚ ਨਹੀਂ ਆਉਂਦਾ। ਹੇ ਬ੍ਰਾਹਮਣ, ਤੂੰ ਉਸ ਪ੍ਰਮਾਤਮਾ ਨੂੰ ਰਾਮ ਦਾ ਨਾਮ ਦੇ ਕੇ ਭਗਵਾਨ ਕਹਿ ਕੇ ਇਹ ਸਾਧ ਰਿਹਾ ਹੈ, ਇਹ ਕਹਿਣ ਦਾ ਯਤਨ ਕਰ ਰਿਹਾ ਹੈ ਕਿ ਉਹ ਰਾਮ ਦੇ ਰੂਪ ਦੇ ਵਿੱਚ ਧਰਤੀ ਤੇ ਉਤਰ ਕੇ ਆਏ, ਅਵਤਾਰ ਲੈ ਕੇ ਆਏ। ਮਹਾਰਾਜ ਕਹਿੰਦੇ ਹੋਰ ਕੇਤੇ ਰਾਮ ਰਵਾਲ, ਇੱਕ ਰਾਮ ਦੀ ਗੱਲ ਕਰਦਾ, ਮੇਰੀ ਨਿਗਾਹ ਵਿੱਚ ਤਾਂ ਹਜ਼ਾਰਾਂ ਰਾਮ ਹੋਣਗੇ ਜਿਹੜੇ।
ਹਾਂਜੀ ਜ਼ਕਰੀਆ, ਇਹ ਗੱਲ ਤੇ ਹੈ ਕਿ ਅਗਰ ਕਿਸੇ ਮਜ਼ਹਬ ਤੇ ਕੋਈ ਹਮਲਾ ਕਰਦਾ ਨਾ ਦੂਸਰਾ, ਹਮਲਾ ਹੀ ਕਰਨਾ ਹੁੰਦਾ ਨਾ ਕਿ ਜਿਹੜੀਆਂ ਉਹਦੀਆਂ ਬੇਸਿਕਸ ਨੇ, ਜਿਹੜੀਆਂ ਬੁਨਿਆਦਾਂ ਨੇ ਮਜ਼ਹਬ ਦੀਆਂ, ਉਹਨਾਂ ਨੂੰ ਹਿਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਤੇ ਫਿਰ ਜਿਹੜੇ ਪ੍ਰਚਾਰਕ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਉਹ ਉਹਨਾਂ ਨੂੰ ਜਵਾਬ ਦੇਣ, ਤੇ ਜਵਾਬ ਮਜ਼ਹਬ ਦੇ ਮੁਤਾਬਕ ਦੇਣ, ਆਪਣੇ ਧਰਮ ਦੇ ਮੁਤਾਬਕ ਦੇਣ,
ਨਾ ਕਿ ਜ਼ਾਤੀ ਅਨਾ ਨਹੀਂ ਹੋਣੀ ਚਾਹੀਦੀ, ਪਰਸਨਲ ਮੈਟਰ ਨਹੀਂ ਹੋਣਾ ਚਾਹੀਦਾ ਕਿ ਉਹ
ਹਾਂਜੀ, ਜਿਸ ਤਰ੍ਹਾਂ ਇਹਨਾਂ ਨੇ ਜਵਾਬ ਦਿੱਤਾ ਕਿ ਬੜੇ ਅੱਛੇ ਤਰੀਕੇ ਨਾਲ ਚੀਜ਼ਾਂ ਸਮਝਾਈਆਂ ਕਿ ਜਿਹੜਾ ਸਿੱਖਇਜ਼ਮ ਦੇ ਵਿੱਚ ਖੁਦਾ ਦਾ, ਰੱਬ ਦਾ ਉਹ ਜਿਹੜਾ ਤਸੱਵਰ ਹੈ, ਉਹ ਕੀ ਹੈ।
ਤਸੱਵਰ ਯਾਨੀ ਉਹ ਬਿਲਕੁਲ ਇਹ ਤੇ ਮੁਸਲਮਾਨਾਂ ਤਰ੍ਹਾਂ ਦਾ ਤਸੱਵਰ ਹੈ ਨਾ ਕਿ ਯਾਨੀ ਕਿ ਰੱਬ ਅਵਤਾਰ ਲੈ ਕੇ ਨਹੀਂ ਆਂਦਾ, ਬਲਕਿ ਉਹ ਆਪਣੇ ਪੈਗੰਬਰਾਂ ਨੂੰ, ਨਬੀਆਂ ਨੂੰ ਭੇਜਦਾ ਰਿਹਾ।
ਤੇ ਹਾਂਜੀ, ਇਹ ਤਸੱਵਰ ਜਿਹੜਾ ਨਾ, ਹਾਂ ਹਾਂਜੀ, ਤੇ ਜ਼ਿਕਰੀਆ, ਇੱਕ ਗੱਲ ਤੁਸੀਂ ਹੋਰ, ਅਗਰ ਤੁਸੀਂ ਦੁਨੀਆ ਦੇ ਮਜ਼ਹਬਾਂ ਤੇ ਗੌਰ ਕੀਤਾ ਹੋਏਗਾ ਨਾ, ਜਿਹੜੇ ਧਰਮ ਹੁੰਦੇ ਨੇ ਉਹ ਇੱਕ ਰੱਬ ਨੂੰ ਤੇ ਮੰਨਦੇ ਨੇ, ਲੇਕਿਨ ਉਹਨਾਂ ਨੇ ਅੱਗੇ ਜ਼ਰਬ ਤਕਸੀਮ ਪਾ ਲਈ ਹੁੰਦੀ ਹੈ।
ਹਾਂ ਹਾਂ, ਬਿਲਕੁਲ ਇਸ ਤਰ੍ਹਾਂ ਪੈਗੰਬਰਾਂ ਦੇ
ਹੈ ਤੇ ਮੇਰੇ ਖਿਆਲ 'ਚ ਦੁਨੀਆ ਦੇ ਵਿੱਚ ਜਿਹੜਾ ਇੱਕ ਮੁਸਲਮ ਤੇ ਈਸਾਈ ਤੇ ਸਿੱਖਇਜ਼ਮ ਨੇ ਨਾ, ਇਹ ਤਿੰਨ ਮਜ਼ਹਬ ਜਿਹੜੇ ਨਾ, ਇਹ ਰੱਬ ਨੂੰ ਬਿਲਕੁਲ ਰੱਬ ਮੰਨਦੇ ਨੇ ਕਿ ਜਿਹੜਾ ਰੱਬ ਹੈ ਉਹ ਇੱਕ ਹੈ, ਇੱਕ ਓੰਕਾਰ ਵਾਹਦ ਹੈ, ਤੇ ਉਹ ਕਿਸੇ ਦੀ ਉਹਦੀ ਕੋਈ ਸ਼ਕਲ ਨਹੀਂ, ਸੂਰਤ ਨਹੀਂ, ਨਾ ਹੀ ਉਹ ਜਿਸਮ ਲੈ ਕੇ ਆਉਂਦਾ, ਨਾ ਹੀ ਉਹ ਕੋਈ ਜੀਵਨ ਲੈ ਕੇ ਆਉਂਦਾ, ਉਹ ਹਮੇਸ਼ਾ ਤੋਂ ਉੱਤੇ ਬੈਠਾ।
ਹਾਂ, ਵਾਹਦ ਹੈ। ਬਿਲਕੁਲ।
ਤੇ ਜਿਹੜਾ ਹਿੰਦੂਇਜ਼ਮ ਹੈ, ਤੁਹਾਨੂੰ ਪਤਾ ਉਹਦੇ ਵਿੱਚ ਤੇ ਪਤਾ ਨਹੀਂ ਕਿੰਨੇ ਕੁ ਭਗਵਾਨ ਨੇ,
300 ਕਰੋੜ, 300 ਕਰੋੜ ਦੇਵੀ ਦੇਵਤੇ ਨੇ, ਉਹਨਾਂ ਦੇ ਨਾਮ ਵੀ ਨਹੀਂ ਆਉਂਦੇ ਲੋਕਾਂ ਨੂੰ।
ਦੇਵੀ ਦੇਵਤੇ ਨੇ। ਤੇ ਇਹਨਾਂ ਨੇ ਥੋੜ੍ਹਾ ਜਿਹਾ ਹਾਰਸ਼ ਲਫ਼ਜ਼ ਵੀ ਯੂਜ਼ ਕਰਤਾ ਕਿ ਇਹਨਾਂ ਨੇ ਰੱਬ ਨੂੰ ਛਣਕਣਾ ਫੜਾ ਕੇ ਬਹਾ ਤਾ ਤੇ ਆਪਣੇ ਦੇਵੀ ਦੇਵਤਿਆਂ ਨੂੰ ਅੱਗੇ ਰੱਖਦਾ।
ਹਾਂ,
ਥੋੜ੍ਹਾ ਜਿਹਾ ਹਾਰਸ਼ ਲਫ਼ਜ਼ ਸੀ, ਲੇਕਿਨ ਰੱਬ ਵਾਸਤੇ।
ਜਾਂ ਕਈ ਧਰਮ ਦੇ ਉਹ ਜਿਹੜੇ ਕਾਫਰ ਲੋਕ ਹੁੰਦੇ ਨੇ ਕਈ, ਉਹ ਇਹ ਕਹਿੰਦੇ ਨੇ ਕਿ ਉਹ ਫਰਿਸ਼ਤਿਆਂ ਨੂੰ ਰੱਬ ਦੀਆਂ ਬੇਟੀਆਂ ਕਹਿੰਦੇ ਸੀ, ਰੱਬ ਦੀਆਂ ਧੀਆਂ ਕਹਿੰਦੇ ਹੁੰਦੇ ਸੀ।
ਹਾਂ, ਹੁਣ ਕਾਫਰ ਲਫ਼ਜ਼ ਤੁਸੀਂ ਜਿਸ ਤਰ੍ਹਾਂ ਇਸਤੇਮਾਲ ਕੀਤਾ, ਕਾਫਰ ਦਾ ਮਤਲਬ ਹੁੰਦਾ ਇਨਕਾਰ ਕਰਨ ਵਾਲਾ, ਮੁਨਕਰ।
ਹਾਂ ਹਾਂ
ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਕਿ ਜਿਹੜਾ ਰੱਬ ਦੇ ਇੱਕ ਹੋਣ ਦਾ ਇਨਕਾਰ ਕਰਦਾ ਉਹ ਕਾਫਰ ਹੈ। ਉਹ ਸਿੱਖਇਜ਼ਮ 'ਚ ਵੀ ਕਾਫਰ ਹੈ, ਉਹ ਮੁਸਲਮਾਨ 'ਚ ਵੀ ਕਾਫਰ ਹੈ, ਕਿਉਂਕਿ ਪਹਿਲਾ ਜਿਹੜਾ ਉਹ ਹੈ ਕਿ ਰੱਬ ਇੱਕ ਹੈ, ਉਸ ਤੋਂ ਬਾਅਦ ਫਿਰ ਅੱਗੇ ਹਰ ਮਜ਼ਹਬ ਦੇ ਵਿੱਚ ਆਪਣੇ ਹਿਸਾਬ ਨਾਲ ਕਈਆਂ ਦੇ ਦੇਵੀ ਦੇਵਤੇ ਨੇ, ਕਈ ਜਿਸ ਤਰ੍ਹਾਂ ਹੁਣ ਈਸਾਈ ਨੇ, ਉਹ ਹਜ਼ਰਤ ਈਸਾ ਅਲੈਹਿ ਸਲਾਮ, ਹਾਲਾਂਕਿ ਅੱਲਾ ਦੇ ਬੰਦੇ ਨੇ, ਹਰ ਦੁਨੀਆ ਦਾ ਮਜ਼ਹਬ ਜਾਣਦਾ, ਉਹਨ੍ਹਾਂ ਦੇ ਬਾਰੇ ਰਿਸਰਚ ਪੜ੍ਹਦੇ ਨੇ ਲੋਕ ਕਿ ਬਈ ਉਹ ਰੱਬ ਦੇ ਬੰਦੇ ਸਨ, ਨਾ ਕਿ ਨਬੀ ਸਨ, ਨਾ ਕਿ ਉਹ ਰੱਬ ਸਨ।
ਹਾਂ, ਉਹ ਮੁਸਲਮਾਨ ਚ
ਲੇਕਿਨ ਉਹਨਾਂ ਦੇ ਵਿੱਚ ਕੁਛ ਧੜਿਆਂ ਨੇ ਇਹੋ ਜਿਹਾ ਕੰਮ ਸ਼ੁਰੂ ਕਰਤਾ ਕਿ ਉਹਨਾਂ ਨੂੰ ਹੀ ਰੱਬ ਕਹਿਣਾ ਸ਼ੁਰੂ ਕਰਤਾ। ਇਸ ਤਰ੍ਹਾਂ ਹੀ ਸਿੱਖਇਜ਼ਮ 'ਚ ਕੁਛ ਲੋਕ ਜੇਹੜੇ ਨੇ ਉਹ ਗੁਰੂ ਨਾਨਕ ਜੀ ਨੂੰ ਜਾਂ ਦੂਸਰੇ ਜੇਹੜੇ ਗੁਰੂ ਨੇ, ਗੁਰੂ ਸਾਹਿਬਾਨ ਨੇ, ਉਹਨਾਂ ਨੂੰ ਵੀ ਬਾਜ਼ ਔਕਾਤ ਆਪਾਂ ਕਿਉਂਕਿ ਵੀਡੀਓਜ਼ ਵਗੈਰਾ ਦੇਖਨੇ ਆਂ, ਵੀਡੀਓਜ਼ ਦੇ ਵਿੱਚ ਨਾ ਉਹ ਮਤਲਬ ਕਿ ਮੁਹੱਬਤ ਦੇ ਵਿੱਚ ਇੰਨੇ ਵਧ ਜਾਂਦੇ ਨੇ ਕਿ ਉਹ ਉਹਨਾਂ ਨੂੰ ਹੀ ਨਊਜ਼ੁਬਿੱਲਾ ਮਤਲਬ ਕਿ ਮੰਨਣ ਲੱਗ ਪੈਂਦੇ ਨੇ। ਲੇਕਿਨ ਉਹ ਖੁਦ ਕਹਿੰਦੇ ਨੇ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਨਾ ਕਿ ਪਵਿੱਤਰ ਬਾਣੀ ਦੇ ਵਿੱਚ ਉਹਨਾਂ ਨੇ ਖੁਦ ਕਿਹਾ ਕਿ ਮੈਂ ਅੱਲਾ ਦੇ ਘਰ ਦਾ ਸੇਵਕ ਹਾਂ।
ਹਾਂ, ਸੇਵਾਦਾਰ ਹਾਂ, ਮੈਂ ਉਹਦਾ ਬੰਦਾ ਵਾਂ।
ਬੰਦਾ ਵਾਂ। ਇਸ ਤਰ੍ਹਾਂ ਹੀ ਇਸਲਾਮ ਦੇ ਵਿੱਚ ਹੈ ਕਿ ਕਈ ਲੋਕ ਅੱਲਾ ਦੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਮੁਹੱਬਤ ਦੇ ਵਿੱਚ ਇੰਨੇ ਅੱਗੇ ਵਧ ਜਾਂਦੇ ਨੇ ਕਿ ਉਹਨਾਂ ਦਾ ਰੁਤਬਾ ਰੱਬ ਦੇ ਕਰ ਦਿੰਦੇ ਨੇ, ਉਹ ਵੀ ਗਲਤ ਹੈ। ਬਿਲਕੁਲ। ਮਤਲਬ ਕਿ ਉਹ ਵੀ ਮੁਨਕਰ ਹੋ ਜਾਂਦਾ ਬੰਦਾ, ਇਨਕਾਰ ਕਰਨ ਵਾਲਾ ਰੱਬ ਦੀ ਜ਼ਾਤ ਦਾ। ਤੇ ਬਾਕੀ ਇਹਨਾਂ ਦੇ ਜਿਹੜਾ ਇਹਨਾਂ ਨੇ ਗੱਲ ਕੀਤੀ ਕਿ RSS ਵਾਲੇ, ਮਤਲਬ ਉਹ ਹਮੇਸ਼ਾ ਮੁਸਲਸਲ ਇਹ ਸਿਸਟਮ ਚੱਲਦਾ ਆ ਰਿਹਾ ਹਿੰਦੁਸਤਾਨ 'ਚ। ਆਪਾਂ ਅਕਸਰ ਅੱਗੇ ਵੀ ਵੀਡੀਓ ਇਹ ਦੇਖੀ ਆ ਕਿ ਜਿਹਦੇ ਵਿੱਚ ਨਾ ਉਹ ਸਿੱਖਇਜ਼ਮ ਨੂੰ ਚਾਹੁੰਦੇ ਨੇ ਕਿ ਇਹ ਨਾ ਹਿੰਦੂਇਜ਼ਮ ਹੀ ਹੈ। ਹਾਂ। ਉਹ ਬਣਾਣਾ ਚਾਹੁੰਦੇ ਨੇ। ਬਿਲਕੁਲ। ਉਹਦੇ ਵਾਸਤੇ ਉਹ ਮੁਖ਼ਤਲਿਫ਼ ਹਰਬੇ ਇਸਤੇਮਾਲ ਕਰਦੇ ਨੇ, ਉਹ ਤਿਉਹਾਰ ਇੱਕ ਜਿਹੇ ਕਰ ਲੈਂਦੇ ਨੇ, ਉਹ ਮਤਲਬ ਕਿ ਕਰਾਮਤਾਂ ਜਿਹੜੀਆਂ ਨੇ ਗੁਰੂਆਂ ਦੀਆਂ, ਉਹ ਉਹੋ ਜਿਹੀਆਂ ਕਰਦੇ ਨੇ ਜਿਹੜੀਆਂ ਉਹਨਾਂ ਨੇ ਆਪਣੇ ਉਹਨਾਂ ਦੀਆਂ ਕੀਤੀਆਂ ਨੇ। ਤੇ ਇਸ ਤਰ੍ਹਾਂ ਕਰਕੇ ਇੱਕ ਉਹਨਾਂ ਨੇ ਮਿਕਸ
ਬੇਸਿਕਲੀ ਇਹ ਕਹਿੰਦੇ ਨੇ ਕਿ ਜਿਹੜੇ ਸਿੱਖ ਨੇ ਉਹ ਹਿੰਦੂਆਂ ਦੇ ਵਿੱਚੋਂ ਹੀ।
ਹਿੰਦੂਆਂ ਵਿੱਚੋਂ ਨੇ, ਉਹ ਇਹ ਕਹਿਣਾ ਚਾਹੁੰਦੇ ਨੇ। ਬਿਲਕੁਲ। ਲੇਕਿਨ ਹਾਲਾਂਕਿ ਜ਼ਿਆਦਾ ਆਪਾਂ ਵੀ ਜਾਣਦੇ ਹਾਂ, ਦੁਨੀਆ ਜਾਣਦੀ ਹੈ ਕਿ ਬਈ ਸਿੱਖਇਜ਼ਮ ਇੱਕ ਅਲੱਗਾ ਧਰਮ ਹੈ ਤੇ ਉਹਦਾ ਕੋਈ ਤਾਅਲੁਕ ਹਿੰਦੂਇਜ਼ਮ ਨਾਲ ਨਹੀਂ ਕਮ ਸੇ ਕਮ, ਕਿਉਂਕਿ ਉਹਦੇ ਬਲੀਵਜ਼ ਬਿਲਕੁਲ ਮੁਖ਼ਤਲਿਫ਼ ਨੇ।
ਬਿਲਕੁਲ, ਉਹਦੇ ਜਿਤਨੇ ਵੀ ਕਨਸੈਪਟ ਵੀ।
ਹਾਂ, ਉਹ ਹਿੰਦੂਇਜ਼ਮ ਤੋਂ ਬਿਲਕੁਲ ਉਲਟ ਨੇ। ਥੋੜ੍ਹੇ ਬਹੁਤ ਜਿਹੜੇ ਰਹਿਤ ਬਹਿਤ ਦੀ ਵਜ੍ਹਾ ਤੋਂ, ਮੁਆਸ਼ਰਤ ਦੀ ਵਜ੍ਹਾ ਤੋਂ ਮਿਕਸ ਹੋ ਗਏ ਨੇ ਤੇ ਹੋ ਗਏ ਨੇ। ਹਾਂ। ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਕੋਈ ਗੱਲ ਵੱਧ ਘੱਟ ਜਾਂ ਬੁਰੀ ਸਾਡੀ ਲੱਗੀ ਹੋਏ ਤੇ ਉਹਦੇ ਵਾਸਤੇ ਮਾਜ਼ਰਤ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ।